ਪਹਿਲਾਂ ਤੂੰ ਜ਼ਬਰਦਸਤੀ ਫਿਲਮ ਵਿਖਾਉਣ ਲੈ ਆਇਆ ਮੁੰਡਿਆ, ਹੁਣ ਤੂੰ ਆ ਕੀ ਮੈਨੂੰ ਫੁੱਲੇ ਜੇ ਲਿਆ ਤੇ ਵੱਡਾ ਟੱਬ ਲੈ ਆਇਆ। ਕਿੰਨੇ ਦਾ ਆਇਆ? ਪੰਜਾਹ ਦਾ?
ਛੇ ਸੌ ਦਾ।
ਛੇ ਸੌ ਦਾ ਐਡਾ ਕੁ? ਮੈਂ ਮਰ ਗਈ ਵੇ, ਛੇ ਸੌ ਦਾ ਤੇ ਮੈਨੂੰ ਤੈਨੂੰ ਸਾਰਾ ਮਹੀਨਾ ਫੁੱਲੇ ਖਵਾ ਦਾਂ ਕਿਤੇ ਤਾਂ ਨਾ ਮੁੱਕਣਾ। ਇੰਨਾ ਕੁ ਟੱਪ ਛੇ ਸੌ ਦਾ। ਤੂੰ ਛਿੱਲ ਲਵਾਉਣ ਆਇਆ ਵਾ ਇੱਥੇ, ਫਿਲਮ ਵੇਖਣ ਕੀ ਆਇਆ ਵਾ? ਘਰੇ ਆਈ ਜਾਣੀ ਸੀ, ਉੱਥੇ ਸੀਡੀ ਸੂਡੀ ਲੈ ਕੇ ਵੇਖ ਲਈਦੀ ਆ ਵੀ। ਦਿਮਾਗ ਖਰਾਬ ਹੋਇਆ ਤੇ ਐਨਕਾਂ ਜੀਆਂ ਕਾਹਦੀਆਂ ਲਵਾਤੀਆਂ ਮੈਨੂੰ, ਅੰਨੀ ਆ ਦੱਸ।
ਇਹ ਥ੍ਰੀ ਡੀ ਫਿਲਮ, ਥ੍ਰੀ ਡੀ।
ਥ੍ਰੀ ਡੀ ਉਹ ਕੀ ਹੁੰਦੀ ਆ?
ਉਹ ਜਦੋਂ ਵੇਖੇਂਗੀ ਪਤਾ ਲੱਗ ਜੂਗਾ।
ਵੇਖ ਲੈਨੀ ਤੇਰੀ ਫਿਲਮ ਥ੍ਰੀ ਡੀ।
ਅੱਗੇ ਅੱਗੇ ਪਿੱਛੇ ਦੇਖਦੇ ਬੰਦੇ ਚ।
ਅੱਗੇ ਪਿੱਛੇ ਦੇਖਦੇ?
ਲਾਗੇ ਲਾਗੇ ਦੇਖਦੇ।
ਲਾਗੇ ਲਾਗੇ ਦੇ। ਮੈਨੂੰ ਨੀ ਤੇਰੀ ਕੋਈ ਸਮਝ ਆਉਣ ਡਈ। ਇੱਥੇ ਤੁਰੇ ਫਿਰਦੇ ਵੇ ਪਿੱਛੇ ਆਏ ਪਿੱਛੇ ਤੀਰ ਵੱਜ ਮਰ ਜੇ ਤੇ ਮੇਰੇ ਤਲਵਾਰ ਮਾਰਦੇ ਲੱਗਾ ਵਾ।
कुछ ही दिनों में सारे प्लेनेट अलाइन होंगे और वो एक रेयर एक्लिप्स को फॉर्म करेंगे।
ਬੱਤੀਆਂ ਕਾ ਬੰਦ ਕੀਤੀਆਂ ਇਹਨਾਂ ਨੇ?
The darkest day in six thousand years.
ਚੁੱਪ ਕਰ।
ਪੱਥਰ ਵਾ ਚੱਲਿਆ, ਮਰ ਜੇ ਮੇਰੇ ਪੱਥਰ ਵਾ ਚੱਲਿਆ, ਅੱਗ ਲੱਗਣ ਡਈ ਊ। ਧੁੰਦਲਾ ਜਿਹਾ ਦੀਦਾ ਹੀ ਦਾਂ ਦੀਦਾ ਹੀ ਨਹੀਂਗਾ, ਐਡਾ ਪੱਥਰ ਵੱਜਦਾ ਹੀ ਵੇ। ਮੈਨੂੰ ਸਾਰਾ ਧੁੰਦਲਾ ਧੁੰਦਲਾ ਦਿਖੀ ਜਾਂਦੇ। ਛੱਡ ਫਿਲਮ, ਮੇਰੀ ਨਿਗਾਹ ਚੈੱਕ ਕਰਾ ਕੇ ਲਿਆ ਵੀ। ਆ ਮੈਨੂੰ ਤੇ ਪੱਕੀਆਂ ਐਨਕਾਂ ਲਾਤੀਆਂ ਇਹਨਾਂ ਨੇ, ਜਾਪਦਾ ਮੈਨੂੰ ਚੰਗਾ ਦੀਦਾ ਹੀ ਨਹੀਂ ਇਸ ਤੋਂ ਬਗੈਰ।
ਉਹ ਥ੍ਰੀ ਡੀ ਫਿਲਮ ਆ।
ਆਏ ਹਾਏ, ਮੈਨੂੰ ਨੀ ਤੁਹਾਡੀ ਸਮਝ ਆਉਂਦੀ, ਮੈਨੂੰ ਘਰੇ ਰੱਖਿਆ ਕਰ। ਨਾਲ ਲੈ ਜਾ ਐਨਕਾਂ।
ਓਏ ਉੱਥੇ ਜਮਾ ਕਰਦੇ ਆ।
ਜਮਾ ਕਰ।